ਜਲੰਧਰ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਇਸ ਵੇਲੇ ਖਾਸ ਕਰਕੇ ਜਲੰਧਰ ਵੈਸਟ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਔਰ ਬੀਤੇ ਕੱਲ ਮੰਨਣ ਹੋਣਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕਿਹਾ ਕਿ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਹੈਗੇ ਨੇ Surjit Kaur, ਉਹਨਾਂ ਨੂੰ ਸਮਰਥਕ ਉਹਨਾਂ ਨੂੰ ਸਮਰਥਨ ਨਹੀਂ ਦਿੱਤਾ ਜਾਏਗਾ। ਇਸ ਸਬੰਧ ਦੇ ਵਿੱਚ ਅੱਜ ਕੈਂਡੀਡੇਟ ਵੀ ਇੱਥੇ ਮੌਜੂਦ ਹੈਗੇ ਨੇ, ਅਕਾਲੀ ਦਲ ਦੇ ਆਗੂ ਵੀ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸੁਮਿੰਦਰ ਸਿੰਘ ਜੀ, ਕੀ ਗੱਲ ਹੋਈ ਕਿ ਯਕਦਮ ਹੀ ਚੱਲਦੀ ਕੰਪੇਨਿੰਗ ਦੇ ਵਿੱਚੋਂ ਹੱਥ ਵਾਪਸ ਲੈ ਲੈਣਾ ਵੀ ਸਮਰਥਕ ਨਹੀਂ ਦੇਣਾ ਹੈਗਾ, ਸਮਰਥਨ ਨਹੀਂ ਦੇਣਾ ਹੈਗਾ Surjit Kaur ਨੂੰ, ਕੀ ਕਾਰਨ ਕੀ ਰਿਹਾ?
ਇਹ ਗਰੀਬਾਂ ਨਾਲ ਕੋਝਾ ਮਜ਼ਾਕ ਕੀਤਾ, ਇਹ ਜਲੀਲ ਕੀਤਾ ਸਾਨੂੰ, ਸਾਨੂੰ ਬੇਇੱਜ਼ਤ ਕੀਤਾ। ਕਿਉਂਕਿ ਮੈਂ ਸਮਝਦਾ ਕਿ ਅਸੀਂ ਤਾਂ ਵਿਰੋਧੀਆਂ ਨਾਲ ਲੜਨ ਵਾਲੇ ਹਾਂ, ਯੋਧੇ ਹਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ। ਸਾਨੂੰ ਤਾਂ ਆਪਣੇ ਨਾਲ ਆਪਣੇ ਹੀ ਲੜੀ ਜਾਂਦੇ ਸਾਡੇ ਨਾਲ। ਜਿਨ੍ਹਾਂ ਨੇ ਸਾਡਾ ਸਾਥ ਕੀ ਦੇਣਾ ਸੀ, ਉਹ ਉਲਟਾ ਸਾਡੇ ਨਾਲ ਲੜ ਪਏ। ਸਾਡੇ ਕਾਗਜ਼ ਵਾਪਸ, ਸਮਰਥਨ ਵਾਪਸ ਕਰਾਤਾ, ਕਦੀ ਸਿੰਬਲ ਵਾਪਸ ਲੈ ਲੈਣਾ ਜੀ, ਕਦੀ ਕੁਛ ਕਰ ਦੇਣਾ ਜੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਪਈ ਹੈ, ਜਦੋਂ ਟਿਕਟ ਤੁਸੀਂ ਚੋਣ ਇੰਚਾਰਜ ਤੁਸੀਂ ਲਾਤਾ ਬੀਬੀ ਜਗੀਰ ਕੌਰ ਜੀ ਨੂੰ, ਵਡਾਲਾ ਜੀ ਨੂੰ, ਮਹਿੰਦਰ ਸਿੰਘ ਕੇਪੀ ਜੀ ਨੂੰ, ਡਾਕਟਰ ਸੁੱਖੀ ਨੂੰ, ਜਦੋਂ ਰਾਵੀ ਜੀ ਦੇ ਘਰ ਬੈਠ ਕੇ ਤੁਸੀਂ ਮੀਟਿੰਗ ਕਰ ਲਈ ਜੀਟੀਬੀ ਨਗਰ ਕਿ ਭਾਈ ਅਸੀਂ ਚੋਣ ਲੜਨੀ ਹੈ, ਤੇ ਦੋ ਕੈਂਡੀਡੇਟਾਂ ਦੀ ਚੋਣ, ਭਜਨ ਲਾਲ ਚੋਪੜਾ ਸੀ, ਬੀਬੀ Surjit Kaur ਸੀ, ਸੁਭਾਸ਼ ਸੋਧੀ ਸੀ, ਦੋ ਨਾਂ ਇਹ ਆਰਤੀ ਰਾਜਪੂਤ ਤੇ ਇੱਕ ਕੇਪੀ ਸਾਹਿਬ ਦਾ ਭਤੀਜਾ ਲੱਗਦਾ ਮਿੱਠਾਪੁਰ ਦਾ, ਉਹਨਾਂ ਦਾ ਨਾਂ ਸੀ। ਉਹਨਾਂ ਵਿੱਚੋਂ ਤੁਸੀਂ ਬੈਸਟ ਕੈਂਡੀਡੇਟ ਬੀਬੀ Surjit Kaur ਨੂੰ ਚੁਣਿਆ। ਤੁਸੀਂ ਸਾਰਿਆਂ ਨੂੰ ਦੱਸਤਾ, ਪਾਰਟੀ ਨੂੰ ਦੱਸਤਾ, ਪੀਟੀਸੀ ਤੇ ਆ ਗਿਆ, ਸਾਰਿਆਂ ਦੇ ਆ ਗਿਆ, ਬੀਬੀ Surjit Kaur ਨੂੰ ਟਿਕਟ ਮਿਲੀ ਹੈ। ਯਾਰ ਪੰਜ ਦਿਨ ਕਿਹੜੀ ਗੋਲੀ ਖਾ ਕੇ ਸੁੱਤੇ ਰਹੇ ਤੁਸੀਂ ਕਿ ਤੁਹਾਨੂੰ ਪੰਜ ਦਿਨ ਪਤਾ ਨਹੀਂ ਲੱਗਾ ਕਿ ਯਾਰ ਕੈਂਡੀਡੇਟ ਹਵਾ ਵਿੱਚ ਆਇਆ ਤੇ ਹਵਾ ਵਿੱਚ ਪੰਜ ਦਿਨ ਇੱਦਾਂ ਲੰਘ ਗਏ, ਕਿ ਕੋਈ ਅਰਥਕੁਇਕ ਹੋ ਗਿਆ ਤੇ ਭੁਚਾਲ ਆ ਗਿਆ ਕਿ ਆਪਾਂ ਇੱਕ ਦੂਜੇ ਨਾਲ ਕੰਟੈਕਟ ਨਹੀਂ ਕਰ ਪਾਏ? ਤੁਹਾਨੂੰ ਛੱਬੀ ਤਰੀਕ ਨੂੰ ਐਗਜ਼ੈਕਟ ਯਾਦ ਆਇਆ ਕਿ ਅੱਜ ਕਾਗਜ਼ ਵਾਪਸ ਲੈਣੇ ਆ, ਚਲੋ ਜੀ ਇਹਨਾਂ ਨੂੰ ਮਨਾ ਲਈਏ ਆਪਾਂ ਕਿ ਆਪਾਂ ਸਪੋਰਟ ਕਰ ਦਈਏ ਅੰਦਰ ਖਾਤੇ। ਜਿਸ ਬਸਤੀ ਮਿੱਠੂ ਤੋਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਜਿੱਤਦਾ ਆਇਆ, ਪਹਿਲੀ ਵਾਰੀ ਮੰਨਣ ਐਂਡ ਕੰਪਨੀ ਨੇ ਉੱਥੇ ਪਾਰਟੀ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੁਝ ਬੰਦਿਆਂ ਨੂੰ ਬੀਜੇਪੀ ਚ ਸ਼ਾਮਲ ਕਰਾਇਆ।
ਅੱਛਾ, ਜਿਹੜੀਆਂ ਦੋ ਧਿਰਾਂ ਬਣ ਗਈਆਂ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਚੰਡੀਗੜ੍ਹ ਚੰਡੀਗੜ੍ਹ ਵਿੱਚ ਮੀਟਿੰਗ ਕਰਦੇ, ਦੂਜੀ ਧਿਰ ਜਲੰਧਰ ਦੇ ਵਿੱਚ ਮੀਟਿੰਗ ਕਰਦੀ ਹੈ।
ਭਾਜੀ ਮੈਂ ਸਮਝਦਾ ਕਿ ਮੈਨੂੰ ਨਹੀਂ ਪਤਾ ਦੋ ਬਣੀਆਂ ਤਿੰਨ ਬਣੀਆਂ, ਮੈਨੂੰ ਇਹ ਦੱਸੋ ਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਚੋਣ ਮਨੋਰਥ ਸਾਨੂੰ ਆ ਦਿੱਤਾ, ਲੈਟਰ ਦਿੱਤਾ, ਅਸੀਂ ਉੱਤੇ ਲੜ ਰਹੇ ਹਾਂ।
ਲੈਟਰ ਟਿਕਟ ਜਿਹੜੀ ਟਿਕਟ ਜਿਹੜੀ
ਅਸੀਂ ਤਾਂ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਕਰ ਰਹੇ, ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਅਸੀਂ ਤਾਂ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ ਕਰ ਰਹੇ। ਸਾਡੀ ਤਾਂ ਕੋਈ ਗੱਲ ਹੀ ਨਹੀਂ ਕਿਸੇ ਨਾਲ। ਤੁਹਾਡਾ ਝਗੜਾ ਉਹਨਾਂ ਬੰਦਿਆਂ ਨਾਲ ਸੀ, ਜਾਂ ਤਾਂ ਅਸੀਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੋਏ ਹੁੰਦੇ ਜਾਂ ਅਸੀਂ ਕਿਤੇ ਹੋਰ ਕੋਈ ਗੱਲ ਹੋਈ ਹੁੰਦੀ। ਤੁਸੀਂ ਚੋਣ ਕਮੇਟੀ ਉਹਨਾਂ ਨੂੰ ਬਣਾਈ, ਤੁਸੀਂ ਉਹਨਾਂ ਨੂੰ ਲਾਹ ਦਿੰਦੇ, ਨਵੇਂ ਬੰਦੇ ਲਿਆ ਦਿੰਦੇ। ਯਾਰ ਉਹ ਬੀਬੀ Surjit Kaur ਗਰੀਬ ਦਾ, ਉਹਦਾ ਕੀ ਕਸੂਰ ਹੈ ਯਾਰ? ਉਹ ਚਾਲੀ ਸਾਲ ਉਸ ਬੰਦੇ ਨੇ ਲਾਤੇ ਪਰਿਵਾਰ ਨੇ, ਉਹਨੇ ਜੇਲ੍ਹ ਚਾਰ ਸਾਲ ਦੀ ਜੇਲ੍ਹ ਕੱਟੀ ਹੈ, ਚਾਰ ਸਾਲ ਦੀ ਜੇਲ੍ਹ ਕੱਟ ਕੇ ਅੱਜ ਤੱਕ ਉਹਨਾਂ ਨੇ ਆਪਣਾ ਬੱਚਾ ਤੀਹ ਸਾਲ ਦਾ ਮੁੰਡਾ ਸੈੱਟ ਨਹੀਂ ਕੀਤਾ, ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ। ਉਹਨਾਂ ਦਾ ਕੀ ਕਸੂਰ ਹੈ ਯਾਰ?
ਪਿਛਲੇ ਚਾਰ ਦਹਾਕਿਆਂ ਤੋਂ ਅਕਾਲੀ ਦਲ ਦੇ ਨਾਲ ਰਹੇ ਨੇ, ਪਰਿਵਾਰ ਨਾਲ ਰਿਹਾ ਹੈ ਇਹਨਾਂ ਦਾ, ਬੀਬੀ Surjit Kaur ਹੋਰਾਂ ਦਾ। ਤੁਸੀਂ ਵੀ ਲੰਬੇ ਅਰਸੇ ਤੋਂ ਨਾਲ ਜੁੜੇ ਹੋਏ ਹੋ। ਇੱਕ ਚੀਜ਼ ਦੇਖਣ ਵਾਲੀ ਹੈ, ਜਲੰਧਰ ਵੈਸਟ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਨੇ, ਇੱਕ ਪਾਸੇ ਜਾਖੜ ਹੁਣੀ ਆਪਣੀ ਪਾਰਟੀ ਦੇ ਪੱਖ ਵਿੱਚ ਪ੍ਰਚਾਰ ਕਰ ਰਹੇ ਨੇ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਖੁਦ ਜਿਹੜੇ ਮੁਖੀ ਹੈਗੇ ਨੇ ਭਗਵੰਤ ਸਿੰਘ ਮਾਨ, ਉਹ ਵੀ ਜਲੰਧਰ ਵਿੱਚ ਡੇਰਾ ਲਾ ਕੇ ਬਹਿ ਗਏ ਨੇ, ਦੂਸਰੇ ਪਾਸੇ ਕਾਂਗਰਸ ਵੱਲੋਂ ਵੀ ਸਾਰੇ ਇੱਥੇ ਪੁੱਜੇ ਹੋਏ ਨੇ। ਕੀ ਗੱਲ, ਅਕਾਲੀ ਦਲ ਦਾ ਕੋਈ ਵੀ ਜਿਹੜਾ ਪ੍ਰਚਾਰਕ ਹੈਗਾ ਕੋਈ ਵੀ ਨਹੀਂ ਜਲੰਧਰ ਪਹੁੰਚਿਆ?
ਉਹ ਇਹਨਾਂ ਨੇ ਵੀ ਜੀ ਕੀ ਕੰਮ ਕਰਨਾ, ਮੈਂ ਤਾਂ ਆਪ ਹੈਰਾਨ ਆ ਕਿ ਤੁਸੀਂ ਪੰਜਾਬ ਭਰ ਤੋਂ ਡਿਊਟੀਆਂ ਲਾਓ, ਤੁਸੀਂ ਤਾਂ ਉਲਟਾ ਜਿਹੜਾ ਕੈਂਡ ਪਹਿਲਾਂ ਤਾਂ ਇੱਥੇ ਕੋਈ ਲੜਨਾ ਨਹੀਂ ਚਾਹੁੰਦਾ ਸੀ ਵੈਸਟ ਤੋਂ, ਜੇ ਕੋਈ ਕੈਂਡੀਡੇਟ ਤਿਆਰ ਹੋਇਆ ਤੇ ਤੁਸੀਂ ਉਹਦੀਆਂ ਲੱਤਾਂ ਪੈਰਾਂ ਥੱਲੋਂ ਚੱਦਰ ਖਿੱਚ ਲਈ ਯਾਰ। ਇਹ ਕੋ ਇਹ ਕਿਹੜਾ ਤਰੀਕਾ ਤੁਹਾਡਾ ਹੈਗਾ? ਤੁਸੀਂ ਤੁਸੀਂ ਪਹਿਲਾਂ ਟਿਕਟ ਦਿਓ ਹੀ ਨਾ। ਜੇ ਤੁਸੀਂ ਕਿਸੇ ਨੂੰ ਸਮਰਥਨ ਦੇਣਾ ਤੇ ਯਾਰ ਪਹਿਲਾਂ ਫੈਸਲਾ ਕਰ ਲਓ, ਤੁਹਾਨੂੰ ਕਿਸੇ ਨੇ ਰੋਕਿਆ? ਜਿਸ ਦਿਨ ਫੈਸਲਾ ਕਰਦੇ ਬੀਬੀ Surjit Kaur ਨੂੰ, ਮੈਂ ਤਾਂ ਉੱਥੇ ਹੈ ਹੀ ਨਹੀਂ ਸੀ, ਮੇਰੀ ਤਾਂ ਤਰੀਕ ਸੀ, ਮੈਂ ਤਾਂ ਅੰਮ੍ਰਿਤਸਰ ਸੀ। ਮੈਂ ਤਾਂ ਹੈਰਾਨ ਆ ਇਹਨਾਂ ਤੇ ਕਿ ਆ ਮੰਨਣ ਐਂਡ ਕੰਪਨੀ ਨੇ ਜਲੰਧਰ ਸ਼ਹਿਰ ਅਕਾਲੀ ਦਲ ਨੂੰ ਖਾਲੀ ਦਲ ਕਰ ਦਿੱਤਾ।
ਤੁਸੀਂ ਇਲਜ਼ਾਮ ਲਾ ਰਹੇ ਹੋ ਮੰਨਣ ਸਾਹਿਬ ਤੇ।
ਬਿਲਕੁਲ ਜੀ ਬਿਲਕੁਲ, ਮੈਂ ਮੂੰਹ ਤੇ ਕਹਿਣ ਨੂੰ ਤਿਆਰ ਆ ਜੀ, ਮੈਂ ਤਾਂ ਮੂੰਹ ਤੇ ਕਹਿਣ ਨੂੰ ਤਿਆਰ ਆ ਕਿ ਜਲੰਧਰ ਸ਼ਹਿਰ ਦਾ ਬੇੜਾ ਗਰਕ ਕਰਨ ਵਾਲਾ ਮੰਨਣ ਐਂਡ ਕੰਪਨੀ।
ਹੁਣ ਜਿਹੜੀਆਂ ਚੋਣਾਂ, ਜਿਮਨੀ ਚੋਣਾਂ ਹੈਗੀਆਂ, ਉਹ ਕੀ ਫੈਸਲਾ ਕੈਂਡੀਡੇਟ ਵੱਲੋਂ ਕੀ ਫੈਸਲਾ ਹੈਗਾ, ਤੁਹਾਡੇ ਵੱਲੋਂ ਕੀ ਫੈਸਲਾ, ਜਾਂ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਉਹਨਾਂ?
ਦੇਖੋ ਜੀ, ਅਸੀਂ ਬੀਬੀ Surjit Kaur ਦੇ ਹੱਕ ਦੇ ਵਿੱਚ ਚੋਣ ਨਿਸ਼ਾਨ ਤੱਕੜੀ, ਸ਼੍ਰੋਮਣੀ ਅਕਾਲੀ ਦਲ ਦੇ ਵੋਟ ਮੰਗਾਂਗੇ, ਘਰ ਘਰ ਜਾਵਾਂਗੇ, ਬਾਕੀ ਲੋਕਾਂ ਦੇ ਤੇ ਪ੍ਰਮਾਤਮਾ ਦੇ ਸਾਹਮਣੇ।
ਤਾਂ ਬਿਲਕੁਲ ਇਸ ਵੇਲੇ ਸ਼ਮਿੰਦਰ ਸਿੰਘ ਰਾਜਪਾਲ ਨੇ ਜੋ ਫੈਸਲਾ ਲਿਆ ਜਾਂ ਸੀਨੀਅਰ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ, ਜਿਨ੍ਹਾਂ ਨੇ ਕੈਂਡੀਡੇਟ ਦਾ ਨਾਮ ਐਲਾਨਿਆ ਸੀਗਾ ਕਿ ਅਸੀਂ ਤਾਂ ਚੋਣ ਲੜਾਂਗੇ, ਉਹਨਾਂ ਦਾ ਕਹਿਣਾ ਇਹ ਹੈਗਾ। ਬਾਕੀ ਅਸੀਂ ਜਿਹੜੇ ਇੱਥੇ ਹੋਰ ਇਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਇਸ ਵੇਲੇ ਜਲੰਧਰ ਦੇ ਸ਼ਹਿਰ ਦੀ ਪ੍ਰੈਸ ਕਲੱਬ ਦੀਆਂ ਆ, ਉਹਨਾਂ ਦੇ ਸੁਪੁੱਤਰ ਹੈਗੇ ਨੇ ਨਾਲ ਦੀਪ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ। ਦੀਪ, ਕਿਵੇਂ ਦੇਖਦੇ ਹੋ, ਇੱਕ ਪਾਸੇ ਪਾਰਟੀ ਵੱਲੋਂ ਨਾਮ ਐਲਾਨਿਆ ਜਾਂਦਾ, ਟਿਕਟ ਦਿੱਤੀ ਜਾਂਦੀ ਸੁਖਬੀਰ ਸਿੰਘ ਬਾਦਲ ਵੱਲੋਂ, ਤੇ ਦੂਸਰੇ ਪਾਸੇ ਹੁਣ ਸਮਰਥਨ ਵਾਪਸ ਲੈ ਲਿਆ?
ਸਰ, ਮੈਂ ਸੱਚ ਕਹਾਂ, ਅਸੀਂ ਤਾਂ ਹਜੇ ਤੱਕ ਸ਼ੌਕਡ ਹਾਂ ਵੀ ਦੇਖੋ, ਐਡਾ ਵੱਡਾ ਪਾਰਟੀ ਨੇ ਫੈਸਲਾ ਲੈ ਕੇ ਤੇ ਏਡੀ ਛੋਟੀ ਰਾਜਨੀਤੀ ਤੇ ਆ ਗਏ ਨੇ, ਪਾਰਟੀ ਦੇ ਸਿੰਬਲ ਵੱਲੋਂ ਮੁੱਕਰ ਗਏ ਨੇ ਵੀ ਅਸੀਂ ਟਿਕਟ ਨਹੀਂ ਦਿੱਤੀ। ਮੈਨੂੰ ਤਾਂ ਹੈਰਾਨੀ ਹੋ ਰਹੀ ਵੀ ਇਹਨਾਂ ਨੂੰ ਸਮਝ ਕਦੋਂ ਆਣੀ ਹੈ, ਕੌਣ ਸੇ- ਸੇਧ ਦੇ ਰਿਹਾ ਇਹਨਾਂ ਨੂੰ?
ਜਿਹੜੀ ਤੁਸੀਂ ਗੱਲ ਕੀਤੀ ਪ੍ਰੈਸ ਕਾਨਫਰੰਸ ਦੌਰਾਨ, ਉਹ ਲੈਟਰਾਂ ਵੀ ਦਿਖਾ ਲਈਆਂ ਹੈਗੀਆਂ, ਉਹ ਕੀ ਚੀਜ਼ ਲੈਟਰਾਂ ਕੀ ਹੈਗੀਆਂ?
ਪਾਰਟੀ ਦਾ ਸਿੰਬਲ ਹੈ ਜੀ, ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਅਲੋਟਮੈਂਟ ਹੋਈ ਹੈ ਪਾਰਟੀ ਕੈਂਡੀਡੇਟ ਨੂੰ, Surjit Kaur ਜੀ ਨੂੰ, ਉਹਦੀ ਲੈਟਰ ਉਹਦੀ ਲੈਟਰ ਓਰੀਜਨਲ ਲੈਟਰ ਹੈ ਨਾਲੇ।
ਤੇ ਦੋ ਦੋ ਲੈਟਰ ਹੋਰ ਸੀਗੀਆਂ, ਦੋ ਹੋਰ ਲੈਟਰ ਸੀਗੀਆਂ ਉਹਦੇ ਨਾਲ।
ਹਾਂਜੀ, ਜਿਹੜੀ ਦੂਜੀ ਲੈਟਰ ਹੈ, ਉਹ ਜਿਹੜਾ ਕੁਲਵੰਤ ਸਿੰਘ ਮੰਨਣ ਵੱਲੋਂ ਕੱਲ ਸ਼ਰਾਰਤ ਖੇਡੀ ਗਈ ਹੈ, ਝੂਠੀ ਲੈਟਰ ਲਿਖੀ ਗਈ ਹੈ।
ਰਿਟਰਨਿੰਗ ਆਫੀਸਰ ਨੂੰ ਉਹਨਾਂ ਨੇ ਬਿਨਾਂ ਕੈਂਡੀਡੇਟ ਤੋਂ ਪੁੱਛੇ, ਬਿਨਾਂ ਕੈਂਡੀਡੇਟ ਦੀ ਮੌਜੂਦਗੀ ਦੇ ਵਿੱਚ ਰਿਟਨ ਦੇ ਵਿੱਚ ਦਿੱਤਾ ਵੀ ਮੈਂ Surjit Kaur ਕੁਲਵੰਤ ਸਿੰਘ ਮੰਨਣ ਨੂੰ ਅਖਤਿਆਰ ਦਿੰਨੀ ਆ ਵੀ ਇਹ ਮੇਰੀ ਜਗ੍ਹਾ ਤੇ ਮੇਰੇ ਪੇਪਰ ਵਾਪਸ ਲੈ ਸਕਦੇ ਨੇ, ਮੈਂ ਇਹਨਾਂ ਨੂੰ ਕਾਨੂੰਨੀ ਅਖਤਿਆਰ ਦਿੰਨੀ ਆ, ਤੇ ਥੱਲੇ ਬੀਬੀ Surjit Kaur ਜੀ ਦੇ ਜਾਲੀ ਸਾਈਨ ਕਰਕੇ ਰਿਟਰਨਿੰਗ ਅਫਸਰ ਦੇ ਪੇਸ਼ ਕਰਤੇ।
ਯਾਨੀ ਕੋਈ ਸਾਈਨ ਕੈਂਡੀਡੇਟ ਨੇ ਨਹੀਂ ਕੀਤੇ?
ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ ਹੈਗੇ। ਇਹ ਤੇ ਕਾਨੂੰਨੀ ਕਾਰਵਾਈ ਕਰਾਂਗੇ। ਆਰਓ ਸਾਹਿਬ ਨੂੰ ਇਹਨਾਂ ਦੇ ਰਿਟਨ ਐਪਲੀਕੇਸ਼ਨ ਦੇਣ ਚੱਲੇ ਹਾਂ ਅਸੀਂ ਤੇ ਇਹਨਾਂ ਦੇ ਜੋ ਬਣਦੀ ਕਾਰਵਾਈ ਉਹ ਕਰਵਾਵਾਂਗੇ।
ਚਾਰ ਸੌ ਵੀਹ ਦਾ ਪਰਚਾ ਦੇਵਾਂਗੇ। ਇਹਦੇ ਹੋਰ ਸਮਰਥਨ ਵੀ ਆਏ ਸੀਗੇ ਜਿਹੜੇ ਆਪਣੇ ਰਾਜਪੂਤ ਭਾਈਚਾਰੇ ਤੋਂ, ਅਹ, ਤੁਸੀਂ ਸੀਗੇ?
ਹਾਂਜੀ ਹਾਂਜੀ, ਪੁੱਛੋ, ਕੋਈ ਨਹੀਂ।
ਕੀ ਕੀ ਹੁਣ ਤੁਸੀਂ ਕੀ ਕਹਿ ਰਹੇ ਹੋ? ਸੁਖਬੀਰ ਸਿੰਘ ਬਾਦਲ ਹੋਰਾਂ ਨੇ ਟਿਕਟ ਪਹਿਲਾਂ ਦੇ ਦਿੱਤੀ ਆ, ਹੁਣ ਮੰਨਣ ਸਿੰਘ ਅਹ, ਜਿਹੜੇ ਆਪਣੇ ਕੁਲਵੰਤ ਸਿੰਘ ਮੰਨਣ ਹੈਗੇ ਆ, ਉਹ ਵਾਪਸ ਲੈ ਰਹੇ ਆ, ਕੀ ਕਾਰਨ ਕੀ ਹੈਗਾ? ਕਿਵੇਂ ਵੇਖਦੇ ਹੋ ਅਕਾਲੀ ਦਲ ਨੂੰ ਇਸ ਵੇਲੇ?
ਅਸੀਂ ਜੀ ਦੇਖੋ, ਸਾਰਾ ਸਮਰਥਕ ਅਸੀਂ ਆਪਣਾ ਅਕਾਲੀ ਦਲ ਨੂੰ ਦਿੱਤਾ। ਸਾਡੇ ਪਿਓ ਦਾਦੇ ਪੜਦਾਦਿਆਂ ਨੇ ਅਕਾਲੀ ਦਲ ਨੂੰ ਪੂਰਾ ਸਪੋਰਟ ਕੀਤਾ ਜੀ। ਇਹ ਜੇ ਹੁਣ ਸਾਡੇ ਨਾਲ ਇਦਾਂ ਕਰ ਰਹੇ ਨੇ ਜੀ, ਸਾਡੀ ਕਮਿਊਨਿਟੀ ਦੇ ਲੋਕ ਬੈਠੇ ਨੇ ਹਰ ਥਾਂ ਤੇ, ਬਠਿੰਡੇ ਬੈਠੇ ਨੇ, ਬਰਨਾਲੇ ਬੈਠੇ ਨੇ, ਰਾਜਪੁਰੇ ਬੈਠੇ ਨੇ, ਖੰਨੇ ਬੈਠੇ ਨੇ, ਆਪਣਾ ਫਿਰੋਜ਼ਪੁਰ ਬੈਠੇ ਨੇ। ਅਸੀਂ ਜੀ ਇਹਨਾਂ ਸਾਰਿਆਂ ਨਾਲ ਬਾਦਲ ਸਾਹਿਬ ਨਾਲ ਬਾਈਕਾਟ ਕਰਾਂਗੇ। ਇਹਨਾਂ ਨੇ ਸਾਡੀ ਪਿਆਰ ਦਾ ਇਹ ਸਿਲਾ ਦਿੱਤਾ, ਇਹ ਸਾਨੂੰ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ।
ਮੈਂ ਗੱਲਬਾਤ ਕਰ ਲਵਾਂ ਇੱਕ ਵਾਰੀ ਅਹ, ਜਿਹੜੇ ਕੈਂਡੀਡੇਟ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ, ਜਦੋਂ ਟਿਕਟ ਮਿਲੀ ਸੀ ਉਹਨਾਂ ਨੂੰ ਜਾਂ ਜਦੋਂ ਟਿਕਟ ਐਲਾਨੀ ਗਈ ਸੀ ਉਦੋਂ ਉਹਨਾਂ ਦੀ ਗੱਲਬਾਤ। ਅਹ, ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਹੈਗੇ। ਅਹ, ਭੈਣ ਜੀ, ਮੈਂ ਮੇਰੀ ਮੇਰੀ ਛੋਟੀ ਜੀ ਗੱਲ ਹੈਗੀ ਮਾਤਾ ਜੀ, ਜਦੋਂ ਟਿਕਟ ਮਿਲੀ ਸੀਗੀ, ਜਿੱਦਣ ਟਿਕਟ ਐਲਾਨੀ ਗਈ ਸੀ, ਬੀਬੀ ਜਗੀਰ ਕੌਰ ਸੀਗੇ, ਤੁਸੀਂ ਬੈਠੇ ਸੀ, ਅਸੀਂ ਉਦੋਂ ਇੰਟਰਵਿਊ ਵੀ ਤੁਹਾਡਾ ਕੀਤਾ ਸੀਗਾ ਬੈਸਟ ਵੈਸਟਰਨ ਵਿੱਚ ਆ ਕੇ। ਉਦੋਂ ਤੁਹਾਡੀ ਪਾਰਟੀ ਪ੍ਰਧਾਨ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਗੱਲ ਹੋਈ ਸੀ?
ਬੀਬੀ ਜਗੀਰ ਕੌਰ ਦੀ ਹੋਈ ਸੀ। ਬੀਬੀ ਨਹੀਂ, ਮੈਂ ਨਹੀਂ ਕੀਤੀ।
ਤੁਸੀਂ ਤੁਸੀਂ ਵੀ ਗੱਲ ਕੀਤੀ ਸੀ?
ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਸਾਡੀ ਪਾਰਟੀ ਦੇ ਸਾਰੇ ਵੀ ਅਕਾਲੀ ਦਲ ਦੇ, ਤੇ ਉੱਥੇ ਹੋਈ ਸੀ, ਉਹਨਾਂ ਦੀ ਹੋਈ ਸੀ। ਫਿਰ ਉਹਨਾਂ ਸੁਖਬੀਰ ਬਾਦਲ ਦਾ ਜਦੋਂ ਫੋਨ ਆਇਆ ਸੀ, ਉਹਨਾਂ ਨੇ ਫਿਰ ਵੀ ਟਿਕਟ ਲਾਂਦੀ ਸੀ।
ਕੀ ਉਹਨਾਂ ਨੇ ਕੀ ਗੱਲ ਕਹੀ ਸੀ, ਕੋਈ ਯਾਦ ਹੈ?
ਉਹ ਕਹਿੰਦੇ ਬੀਬੀ Surjit Kaur ਨੂੰ ਦੇ ਦਿਓ ਫਿਰ, ਜੇ ਕੋਈ ਨਹੀਂ ਮੰਨਦਾ। ਪੈਸੇ ਵਾਲੇ ਬਹੁਤ ਸੀਗੇ। ਉਹ ਕਹਿੰਦੇ ਪਾਰਟੀ ਵਾਲੇ ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਬਹੁਤ ਸੇਵਾ ਕੀਤੀ, ਚਲੋ ਉਹਨਾਂ ਨੂੰ ਦੇ ਦਿਓ ਟਿਕਟ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਪਾਸੇ ਜਦੋਂ ਅਹ, ਨਾਮ ਐਲਾਨਿਆ ਜਾਂਦਾ ਹੈ, ਤੁਸੀਂ ਪੂਰੇ ਪੁਰਜੋਰ ਅਹ, ਇਲਾਕੇ ਦੇ ਵਿੱਚ ਕੰਪੇਨ ਕਰਦੇ ਪਏ ਹੋ, ਅਕਾਲੀ ਦਲ ਦੇ ਨਾਅਰੇ ਲੱਗਦੇ ਪਏ ਨੇ, ਤੇ ਹੁਣ ਯਕਦਮ ਹੀ ਤੁਹਾਨੂੰ ਜਦੋਂ ਸੁਣਨ ਨੂੰ ਮਿਲਿਆ ਕੱਲ ਸ਼ਾਮੀ ਵੀ ਹੁਣ ਤਾਂ ਅਕਾਲੀ ਦਲ ਸਮਰਥਨ ਨਹੀਂ ਦੇ ਰਿਹਾ?
ਸਮਰਥਨ ਨਹੀਂ ਦੇ ਰਿਹਾ ਅਕਾਲੀ ਦਲ, ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਉਹ ਦੱਸਣ ਕਿ ਕੈਂਡੀਡੇਟ ਦਾ ਕੋਈ ਕਸੂਰ ਹੋਵੇ। ਇਹਨਾਂ ਦੀ ਆਪਸੀ ਜਿਹੜੀ ਹੈ ਬੀਬੀ ਜਗੀਰ ਕੌਰ ਦੀ ਜਾਂ ਸੁਖਬੀਰ ਬਾਦਲ ਜੀ ਦੀ, ਇਹਨਾਂ ਦਾ ਆਪਸੀ ਇਸ਼ੂ ਸੀਗਾ। ਇਹਦੇ ਵਿੱਚ ਸਾਡਾ ਜਾਂ ਸਾਡੇ ਪਰਿਵਾਰ ਦਾ ਕੋਈ ਦੋਸ਼ ਨਹੀਂ ਸੀਗਾ ਤੇ ਇਸ ਕਰਕੇ ਇਹਨਾਂ ਨੂੰ ਇਹਦਾ ਸਮਰਥਨ ਵਾਪਸ ਨਹੀਂ ਲੈਣਾ ਚਾਹੀਦਾ।
ਤੇ ਹੁਣ ਅਹ, ਜਿਹੜੀ ਚੋਣ ਜਿਹੜੀ ਉਹ ਜਿਮਨੀ ਚੋਣ ਦਸ ਤਰੀਕ ਨੂੰ ਚੋਣਾਂ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ ਜਾਂ ਨਹੀਂ ਕਰ ਰਹੇ?
ਹਾਂਜੀ, ਜ਼ਰੂਰ ਕਰਾਂਗੇ ਪਾਰਟਿਸਪੇਟ, ਇਲੈਕਸ਼ਨ ਲੜਾਂਗੇ। ਸਾਰਾ ਭਾਈਚਾਰਾ ਸਾਡੇ ਨਾਲ ਹੈ, ਸਾਨੂੰ ਸਪੋਰਟ ਕਰਨ।
ਇੱਕ ਪ੍ਰੈਸ ਕਾਨਫਰੰਸ ਜਦੋਂ ਹੋ ਰਹੀ ਸੀ ਅੰਦਰ, ਉਦੋਂ ਅਹ, ਮਾਤਾ ਜੀ ਨੇ ਗੱਲ ਕਹੀ ਸੀ ਕਿ ਅੰਮ੍ਰਿਤਪਾਲ ਸਿੰਘ ਬਾਰੇ ਕੋਈ ਗੱਲ ਕਹੀ ਸੀ, ਉਹ ਕੀ ਸੀਗਾ?
ਅੰਮ੍ਰਿਤਪਾਲ ਅਹ, ਸ- ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਉਹ ਸਾਡੇ ਪੰਥਕ ਪਾਰਟੀ, ਮਤਲਬ ਕਿ ਉਹ ਵੀ ਸਾਡੇ ਸਿੱਖ ਭਾਈਚਾਰੇ ਨੂੰ ਹੀ ਬਿਲੋਂਗ ਕਰਦੇ ਨੇ। ਇਸ ਕਰਕੇ ਉਹਨਾਂ ਨੂੰ ਕਿਹਾ ਸੀ ਕਿ ਉਹ ਸਾਨੂੰ ਸਪੋਰਟ ਕਰਨ ਤੇ ਅਸੀਂ ਇਲੈਕਸ਼ਨ ਜਿੱਤੀਏ।
ਯਾਨੀ ਕਹਿਣ ਦਾ ਮਤਲਬ ਜਲੰਧਰ ਆਉਣ, ਤੁਹਾਡੇ ਨਾਲ ਕੰਪੇਨਿੰਗ ਕਰਨ।
ਹਾਂਜੀ, ਕੰਪੇਨਿੰਗ ਕਰਨ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਸਾਡੇ ਨਾਲ ਸਾਨੂੰ ਸਪੋਰਟ ਕਰਨ ਤੇ ਅਸੀਂ ਇਲੈਕਸ਼ਨ ਜਿੱਤ ਅਹ ਮਤਲਬ ਕਿ ਲੜਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ, ਧੰਨਵਾਦ। ਅ, ਸੋ ਇਹ ਸਨ ਪਰਿਵਾਰਕ ਮੈਂਬਰ ਤੇ ਨਾਲ ਕੈਂਡੀਡੇਟ Surjit Kaur, ਜਿਨ੍ਹਾਂ ਦਾ ਕਹਿਣਾ ਕਿ ਜੋ ਮਰਜ਼ੀ ਹੋ ਜਾਵੇ, ਟਿਕਟ ਤਾਂ ਐਲਾਨ ਦਿੱਤੀ ਗਈ ਆ, ਚੋਣ ਮੈਦਾਨ ਦੇ ਵਿੱਚ ਉਤਰ ਵੀ ਗਏ ਨੇ ਔਰ ਚੋਣ ਚੋਣਾਂ ਲੜਾਂਗੇ ਵੀ। ਨਾਲ ਦੀ ਨਾਲ ਉਹਨਾਂ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ, ਡਿਬਰੂ ਜੇਲ੍ਹ ਜੇਲ੍ਹ ਵਿੱਚ ਬੰਦ ਹੈਗੇ ਨੇ, ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਵੀ ਅ, ਚੁਣ ਅ, ਚੁਣੇ ਗਏ ਨੇ, ਉਹਨਾਂ ਵੱਲੋਂ ਅ, ਉਹਨਾਂ ਨੂੰ ਅਪੀਲ ਕੀਤੀ, ਉਹਦੇ ਪਰਿਵਾਰਕ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਜਲੰਧਰ ਆਉਣ, ਜਲੰਧਰ ਆ ਕੇ ਤੇ ਇਹਨਾਂ ਦਾ ਕੰਪੇਨਿੰਗ, ਇਹਨਾਂ ਦੇ ਹੱਕ ਦੇ ਵਿੱਚ ਕੰਪੇਨ ਕਰਨ। ਜਿੱਤਣ ਜਾਂ ਹਾਰਨ ਉਹ ਬਾਅਦ ਦੀ ਗੱਲ ਹੈ। ਮੇਰੇ ਨਾਲ ਅ, ਅ, ਪਰਿਵਾਰਕ ਮੈਂਬਰ ਨਾਲ ਹੈਗੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜਿਹੜੀ ਦਾ ਵਾਲਾ ਟਿਕਟ ਫਾਈਨਲ ਹੋਈ ਹੈ, ਇਸ ਵਿੱਚ ਜਲੰਧਰ ਤੋਂ ਚਾਰ ਪੰਜ ਕੈਂਡੀਡੇਟ ਸੀਗੇ ਜਿਹਨੇ ਆਪਣੀ ਫਾਈਲ ਨਾਮ ਭੇਜਿਆ ਸੀਗਾ, ਜਿਨ੍ਹਾਂ ਚ ਉਹਨਾਂ ਨੂੰ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ, ਬੀਬੀ Surjit Kaur ਜੀ ਸਭ ਤੋਂ ਬੈਸਟ ਕੈਂਡੀਡੇਟ ਲੱਗੇ, ਕਿਉਂਕਿ ਜਥੇਦਾਰ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ ਪਾਰਟੀ ਨੂੰ ਸਟੈਂਡ ਕਰਨ ਦੇ ਅੰਦਰ ਸ਼ਹਿਰ ਵਿੱਚ। ਉਹਨੇ ਚਾਲੀ ਸਾਲ ਆਪਣੀ ਜ਼ਿੰਦਗੀ ਤੇ ਪਾਰਟੀ ਨੂੰ ਲਾ ਦਿੱਤੇ ਸੀ। ਉਹਨੇ ਸਿੱਧਾ ਕਿਹਾ ਬੀਬੀ ਸੁਰਜੀਤ ਕਿ ਅਸੀਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਜੀ, ਸਾਡੇ ਕੋਲ ਪੈਸੇ ਨਹੀਂ ਟਿਕਟ ਲੜਨ ਨੂੰ, ਠੀਕ ਹੈ। ਉਸ ਟਾਈਮ ਬਾਦਲ ਸਾਹਿਬ ਤੇ ਪੂਰੀ ਪਾਰਟੀ ਨੇ ਸਮਰਥਨ ਦਿੱਤਾ ਬੀਬੀ ਜੀ ਨੂੰ, ਤੁਸੀਂ ਇਲੈਕਸ਼ਨ ਲੜੋ, ਤੁਹਾਨੂੰ ਜੋ ਵੀ ਪਾਰਟੀ ਫੰਡ ਚਾਹੀਦਾ ਅਸੀਂ ਫੰਡ ਭੇਜਾਂਗੇ, ਤੁਸੀਂ ਬਸ ਇਲੈਕਸ਼ਨ ਚਿਹਰਾ ਤੁਹਾਡਾ ਹੋਏਗਾ, ਪੈਸੇ ਪਾਰਟੀ ਲਾਏਗੀ, ਠੀਕ ਹੈ। ਪੰਜ ਦਿਨ ਹੋ ਗਏ ਸੀ ਕੈਂਪੇਨਿੰਗ ਚੱਲਦੀ ਪਈ ਸੀ, ਬਹੁਤ ਵਧੀਆ ਡੋਰ ਟੂ ਡੋਰ ਚੱਲ ਰਿਹਾ ਸੀ, ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਠੀਕ ਹੈ। ਪੰਜ ਦਿਨ ਬਾਅਦ ਪਤਾ ਨਹੀਂ ਮੰਨਣ ਜੀ ਨੇ ਕਿਹੜੀ ਜਗ੍ਹਾ ਤੇ ਭਬੂਤੀ ਸੁੰਘਾਈ ਉਹਨਾਂ ਨੂੰ ਜਾ ਕੇ ਜੀ, ਉਹਨਾਂ ਨੂੰ ਪਤਾ ਨਹੀਂ ਕਿਹੜੇ ਬਦਖਾਬ ਸ਼ਬਦ ਗਏ ਨੇ ਜਾਂ ਕੀ ਸਾਜ਼ਿਸ਼ ਰਚੀ ਇਹਨਾਂ ਖਿਲਾਫ, ਜਿਹੜਾ ਕਿ ਮੌਕੇ ਤੇ ਪਾਰਟੀ ਨੇ ਬਿਆਨ ਬਦਲਦਾ ਕਿ ਆਪਾਂ ਆਪਣਾ ਕੈਂਡੀਡੇਟ ਬਿਠਾ ਰਹੇ ਹਾਂ ਜੀ। ਤੁਸੀਂ ਕੈਂਡੀਡੇਟ ਬਿਠਾਉਣਾ ਹੀ ਸੀਗਾ, ਤੁਸੀਂ ਪਹਿਲਾਂ ਖੜੇ ਨਾ ਕਰਦੇ। ਇੱਕ ਆਪਾਂ ਬੰਦੇ ਨੂੰ ਘਰੋਂ ਤੋਰ ਕੇ ਉਹਦੇ ਪੈਸੇ ਲਵਾ ਕੇ ਸਾਰੇ ਏਰੀਏ 'ਚ ਪ੍ਰਚਾਰ ਕਰਾ ਕੇ ਆਪਾਂ ਨੂੰ ਬਿਠਾ ਦਈਏ ਤੇ ਕੱਲ ਨੂੰ ਉਹਨੇ ਕਿੱਥੇ ਮੂੰਹ ਲੈ ਕੇ ਜਾਣਾ? ਤੇ ਜੇ ਗੱਲ ਕਰੀਏ ਆਪਾਂ ਬੀਬੀ ਜਗੀਰ ਕੌਰ ਜੀ ਦੀ, ਜੋ ਕਹਿੰਦੇ ਨੇ ਕਿ ਬੀਬੀ ਜੀ ਨੇ ਬਾਗੀ ਸੁਰ ਕੱਢੇ ਨੇ।
ਬੀਬੀ ਜੀ ਪ੍ਰਚਾਰ ਕਰਨਗੇ ਤੁਹਾਡੇ ਹੱਕ 'ਚ?
ਦੇਖੋ ਜੀ, ਉਹਨਾਂ ਨੇ ਇੰਚਾਰਜ ਬੀਬੀ ਜਗੀਰ ਕੌਰ ਨੂੰ ਲਾਇਆ ਸੀਗਾ, ਜਿਹਨੇ ਵੈਸਟ ਕੈਂਪੇਨਿੰਗ ਸੰਭਾਲਣੀ ਸੀ। ਬੀਬੀ ਜਗੀਰ ਕੌਰ ਜੀ, ਵਡਾਲਾ ਜੀ ਸੀ, ਸੁੱਖੀ ਜੀ ਤੇ ਕੇਪੀ ਸਾਹਿਬ, ਠੀਕ ਹੈ ਜੀ। ਉਹ ਜੇ ਉਹਨਾਂ ਨੂੰ ਲੱਗਦਾ ਕਿ ਬੀਬੀ ਜੀ ਪਾਰਟੀ ਖਿਲਾਫ ਚੱਲ ਰਹੇ ਨੇ ਜਾਂ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਠੀਕ ਹੈ, ਤੁਸੀਂ ਇੰਚਾਰਜ ਚੇਂਜ ਕਰ ਦਿਓ, ਕਿਉਂਕਿ ਅਸੀਂ ਤਾਂ ਬੀਬੀ ਜੀ ਮੰਗੇ ਨਹੀਂ ਸੀ ਨਾ। ਸਾਡੇ ਭਾਵੇਂ ਮਜੀਠੀਆ ਸਾਹਿਬ ਇੱਥੇ ਆ ਜਾਣ ਇੰਚਾਰਜ ਲੱਗ ਜਾਣ, ਸਾਡੇ ਭਾਵੇਂ ਬਾਦਲ ਸਾਹਿਬ ਖੁਦ ਇੰਚਾਰਜ ਲੱਗ ਜਾਣ, ਅਸੀਂ ਤਾਂ ਪਾਰਟੀ ਕਰਕੇ ਤੁਰਨਾ ਜੀ।
ਸਾਨੂੰ ਬਾਦਲ ਸਾਹਿਬ ਨੇ ਹੁਕਮ ਕੀਤਾ ਕਿ ਤੁਹਾਨੂੰ ਬੀਬੀ ਜਗੀ- ਜਗੀਰ ਕੌਰ ਲੀਡ ਕਰਨਗੇ ਜੀ, ਤੁਹਾਡੇ ਮੇਨ ਇੰਚਾਰਜ ਇਸ ਟਾਈਮ ਬੀਬੀ ਜੀ ਹੋਣਗੇ ਤੇ ਤੁਸੀਂ ਬੀਬੀ ਜੀ ਕਮਾਂਡ ਹੇਠ ਕੰਮ ਕਰਨਾ ਹੈ। ਅਸੀਂ ਬਾਦਲ ਸਾਹਿਬ ਦੇ ਹੁਕਮ ਨੂੰ ਫੋਲੋ ਕੀਤਾ, ਜਿਹੜੀ ਸਾਨੂੰ ਕਮਾਂਡ ਵੀ ਅਸੀਂ ਉਸ ਕੰਮ ਕਰ ਰਹੇ ਹਾਂ ਜੀ। ਕਿ ਉਹ ਬੀਬੀ ਜੀ ਨੇ ਬਾਗੀ ਸੁਰ ਕੱਢੇ ਨੇ ਔਰ ਬੀਬੀ ਜੀ ਨੂੰ ਕੋਈ ਗਲਤੀ ਹੋਈ ਹੈ, ਜੋ ਵੀ ਗੱਲ ਹੈ, ਠੀਕ ਹੈ, ਤੁਸੀਂ ਬੀਬੀ ਜੀ ਨੂੰ ਪਾਰਟੀ ਤੋਂ ਬਾਹਰ ਕੱਢ ਦਿਓ, ਤੁਸੀਂ ਕਮੇਟੀ ਚੇਂਜ ਕਰ ਦਿਓ। ਜੇ ਵਡਾਲਾ ਸਾਹਿਬ ਬੀਬੀ ਜੀ ਪਾਰਟੀ ਅਗੇਂਸਟ ਬੋਲ ਰਹੇ ਹੈ, ਤੁਸੀਂ ਨਵੇਂ ਬੰਦੇ ਲਿਆ ਦਿਓ ਦੋ ਸਾਨੂੰ, ਤੁਸੀਂ ਖੁਦ ਆ ਜਾਓ ਕੰਪੇਨਿੰਗ ਕਰਨ। ਅਸੀਂ ਤਾਂ ਦੇਖੋ ਜੀ ਇਲੈਕਸ਼ਨ ਲੜਨੀ ਹੈ, ਕਿਉਂਕਿ ਅਸੀਂ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹਾਂ। ਜਿਹੜੇ ਬਾਦਲ ਸਾਹਿਬ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਵਿੱਚ ਕੰਮ ਕੀਤੇ, ਕਿਉਂਕਿ ਆਪਾਂ ਦੇਖਿਆ ਕਿ ਜਿੰਨਾ ਪੰਜਾਬ 'ਚ ਵਿਕਾਸ ਹੋਇਆ ਸਾਰਾ ਬਾਦਲ ਸਾਹਿਬ ਦੀ ਬਦੌਲਤ ਹੋਇਆ ਸੀ। ਆਪਾਂ ਕੋਈ ਵੀ ਹਾਈਵੇ ਲਾ ਲਈਏ, ਪੁਲ ਲਾ ਲਈਏ।
ਆਖਰੀ ਸਵਾਲ ਹੈ, ਹੁਣ ਪਾਰਟੀ ਵੱਲੋਂ ਤਾਂ ਸਮਰਥਨ ਵਾਪਸ ਲੈ ਲਿਆ ਗਿਆ, ਉਹ ਕਹਿੰਦੇ ਵੀ ਅਸੀਂ ਸਮਰਥਨ ਨਹੀਂ ਦੇਣਾ, ਚੋਣ ਲੜੋਗੇ, ਕੀ ਰਿਜ਼ਲਟ ਆ?
ਦੇਖੋ ਜੀ, ਜਿੱਤ ਹਾਰ ਤਾਂ ਰੱਬ ਦੇ ਹੱਥ ਹੈ, ਠੀਕ ਹੈ, ਜਿੱਥੇ ਰੱਬ ਨੇ ਮਿਹਰ ਕਰਨੀ ਹੈ, ਠੀਕ ਹੈ, ਤਾਜ ਉਹਦੇ ਸਿਰ ਹੀ ਸਜਣਾ ਹੈ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਅਸੀਂ ਚੋਣ ਹਰ ਹਾਲ 'ਚ ਲੜਨੀ ਹੈ ਤੇ ਲੜਾਂਗੇ ਵੀ।
ਤੇ ਅੰਮ੍ਰਿਤਪਾਲ ਨੂੰ ਜਿਹੜਾ ਸੁਨੇਹਾ ਦਿੱਤਾ ਗਿਆ ਜਾਂ ਉਹਦੇ ਪਰਿਵਾਰਕ ਮੈਂਬਰਾਂ ਨੂੰ?
ਤੇ ਅਸੀਂ ਭਾਈ ਅੰਮ੍ਰਿਤਪਾਲ ਜੀ ਨੂੰ ਤੇ ਸਾਰੇ ਸਿੱਖ ਸਮਾਜ ਨੂੰ ਤੇ ਸਾਡੇ ਹੋਰ ਜਿੰਨੇ ਵੀ ਭਾਈਚਾਰਾ ਸਮਾਜ ਹੈ, ਰਾਜਪੂਤ ਭਾਈਚਾਰਾ ਸਾਡਾ, ਐਸਸੀ ਭਾਈਚਾਰਾ ਹੈ, ਤੇ ਸਾਡਾ ਹਿੰਦੂ ਭਾਈਚਾਰਾ, ਇਹ ਸਭ ਨੂੰ ਬੇਨਤੀ ਕਰਦੇ ਹਾਂ ਕਿ ਜੋ ਇਹ ਧੱਕਾ ਪਾਰਟੀ ਇੱਕ ਗਰੀਬ ਪਰਿਵਾਰ ਨਾਲ ਕਰ ਰਹੀ ਹੈ, ਇਹ ਧੱਕਾ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਅੱਜ ਸਾਡੀ ਪਾਰਟੀ ਸਾਡੇ ਨਾਲ ਕਰ ਰਹੀ ਹੈ, ਕੱਲ੍ਹ ਤੁਸੀਂ ਵੀ ਕਰ ਰਹੀ ਹੈ। ਅਸੀਂ ਇਸ ਟਾਈਮ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਰਾਜਪੂਤ ਭਾਈਚਾਰੇ ਦੇ ਨਾਲ ਖੜੇ ਹੋਵਾਂਗੇ। ਇੱਕ ਗਰੀਬ ਪਰਿਵਾਰ ਨੂੰ ਅਸੀਂ ਇਸ ਇਲਾਕੇ ਚੋਂ ਵਧੀਆ ਤਰੀਕੇ ਨਾਲ ਜਿਤਾਵਾਂਗੇ ਜਾਂ ਵਧੀਆ ਲੀਡ ਲੈ ਕੇ ਅਸੀਂ ਇਹਨਾਂ ਨੂੰ ਵਿਧਾਨ ਸਭਾ 'ਚ ਭੇਜਾਂਗੇ।
ਤੋਂ ਪਰਿਵਾਰਕ ਮੈਂਬਰ ਵੀ ਚੋਣ ਲੜਨ ਨੂੰ ਤਿਆਰ ਨੇ ਤੇ Surjit Kaur ਜਿਹੜੇ ਕੈਂਡੀਡੇਟ ਹੈਗੇ ਉਹ ਵੀ ਚੋਣ ਲੜਨ ਨੂੰ ਤਿਆਰ ਹੈ, ਤੇ ਉਹਨਾਂ ਵੱਲੋਂ ਇੱਕ ਅਪੀਲ ਜਿਹੜੀ ਹੈਗੀ ਆ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਵੀ ਕਰ ਦਿੱਤੀ ਗਈ ਹੈ, ਉਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਕਰ ਦਿੱਤੀ ਗਈ ਹੈ ਕਿ ਉਹ ਜਲੰਧਰ ਆਉਣ ਤੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਕੰਪੇਨਿੰਗ ਕਰਨ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।